ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਇੱਥੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਅਸੀਂ ਬਣਾਉਣ ਜਾ ਰਹੇ ਹਾਂ ਸਰਦੀਆਂ ਦਾ ਸਪੈਸ਼ਲੀ ਤੋਹਫਾ, ਜਿਹਨੂੰ ਕਹਿੰਦੇ ਆ ਗਾਜਰ ਦਾ ਹਲਵਾ, ਗਜਰੇਲਾ।
ਹਲਵਾ।
ਪੰਜਾਬੀ 'ਚ ਤਾਂ ਅਸੀਂ ਗਜਰੇਲਾ ਹੀ ਬੋਲਦੇ ਹਾਂ।
ਪੰਜਾਬੀ ਚ ਕਹਿ ਦਿੰਦੇ ਨੇ ਗਜਰੇਲਾ, ਕਈ ਗਾਜਰ ਦਾ ਹਲਵਾ ਵੀ ਕਹਿ ਦਿੰਦੇ ਨੇ, ਹਨਾ।
ਹਾਂਜੀ, ਤੇ ਹਲਵਾਈ ਸਟਾਈਲ, ਬਿਲਕੁਲ ਦੇਸੀ ਸਟਾਈਲ, ਹਲਵਾਈ ਸਟਾਈਲ, ਦੇਸੀ ਸਟਾਈਲ ਇਹੀ ਬੋਲਦੇ ਹਾਂ।
ਬਿਨਾਂ ਦੁੱਧ ਤੋਂ ਬਣਾਵਾਂਗੇ।
ਤੇ ਚਲੋ ਅੱਜ ਦੀ ਰੈਸਪੀ ਨੂੰ ਕਰਦੇ ਹਾਂ ਸਟਾਰਟ।
ਸਾਨੂੰ ਦੋ ਤਿੰਨ ਦਿਨ ਹੋ ਗਏ ਕੱਦੂਕਸ਼ ਕਰਕੇ ਰੱਖਿਆ ਨੂੰ, ਤੇ ਥੋੜੀ ਸਮੈਲ, ਹਲਕੀ ਹਲਕੀ ਸਮੈਲ ਆਉਣ ਲੱਗੀ, ਤੇ ਫਿਰ ਆਪਾਂ ਆਪਣੀ ਮੰਮਾ ਨੂੰ ਪੁੱਛਿਆ ਕਿ ਇਹ ਖਰਾਬ ਤੇ ਨਹੀਂ ਹੋਏਗਾ, ਤੇ ਉਹਨਾਂ ਨੇ ਕਿਹਾ ਕਿ ਨਹੀਂ, ਤੁਸੀਂ ਬਣਾ ਲਓ।
ਇਹ ਤੇ ਸਾਡਾ ਆ ਗਿਆ ਜੀ ਸ਼ਹਿਰਾਜ ਸਿੰਘ।
ਪਾਪਾ, ਹਰਗੁਣ ਦਾ ਬਰਥਡੇ ਹੈ।
ਨੀਂਦ ਨਹੀਂ ਆਈ ਹਰਗੁਣ ਦਾ?
ਅੱਜ ਛੇ ਜਨਵਰੀ ਚੜ ਗਿਆ ਵਾ।
ਉਹ ਤੈਨੂੰ ਯਾਦ ਹੈ? ਚਲੋ ਫਿਰ ਵਿਸ਼ ਕਰੋ, ਫੋਨ ਕਰੋ।
ਚਲੋ।
ਫੋਨ ਆਪਣੇ ਫੋਨ ਹੈ ਮੇਰਾ।
ਹਾਂ, ਮੰਮਾ ਦੇ ਫੋਨ ਤੋਂ ਫੋਨ ਕਰੋ।
ਸਾਡੀ
ਲਓ ਜੀ, ਸਾਨੂੰ ਤਾਂ ਯਾਦ ਨਹੀਂ, ਵੈਸੇ ਡੇਟ ਸਾਨੂੰ ਯਾਦ ਸੀਗੀ, ਪਰ ਇਹ ਨਹੀਂ ਪਤਾ ਕਿ ਹੁਣ ਰਾਤ ਦੇ ਬਾਰਾਂ ਵੱਜ ਗਏ ਨੇ ਤੇ ਛੇ ਜਨਵਰੀ ਅੱਜ ਹੋ ਗਈ ਆ ਤੇ ਅੱਜ ਹੈਗਾ ਹਰਗੁਣ ਦਾ ਬਰਥਡੇ, ਤੇ ਅਸੀਂ ਵੀ ਉਹਨਾਂ ਨੂੰ ਵਿਸ਼ ਕਰਦੇ ਹਾਂ। ਤੇ ਤੁਹਾਨੂੰ ਯਾਦ ਸੀਗਾ?
ਯਾਦ ਸੀ, ਮਤਲਬ ਹੁਣ ਨਹੀਂ, ਸਵੇਰ ਤੱਕ ਯਾਦ ਸੀਗਾ।
ਚਲੋ, ਤੇ ਨਾਲ ਨਾਲ ਅਸੀਂ ਚਲੋ ਇਸੇ ਖੁਸ਼ੀ 'ਚ ਅੱਜ ਅਸੀਂ ਹਲਵਾ ਵੀ ਬਣਾਵਾਂਗੇ ਗਾਜਰ ਦਾ, ਹਨਾ, ਨਾਲ ਹਾਂ ਫਸਟ ਬਰਥਡੇ ਦੀ ਖੁਸ਼ੀ 'ਚ।
ਫਸਟ ਬਰਥਡੇ ਤੇ ਖੁਸ਼ੀ ਚ।
ਤੇ ਨਾਲੇ ਅਸੀਂ ਉਹਨੂੰ ਕਰਦੇ ਹਾਂ ਵਿਸ਼, ਆਪਣੇ ਛੋਟੇ ਜਿਹੇ ਬੱਚੇ ਨੂੰ। ਚਲੋ ਸਭ ਤੋਂ ਪਹਿਲੇ ਅਸੀਂ ਕੜਾਹੀ ਰੱਖ ਲਈ ਗੈਸ ਤੇ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਗਾਜਰ, ਜਿਹੜੀਆਂ ਕੱਦੂਕਸ ਕਰਕੇ ਰੱਖੀਆਂ ਸੀ।
ਡਾਇਰੈਕਟ ਪਾਣੀ ਹੈ, ਕਿਉਂਕਿ ਜਿਹੜਾ ਇਹਦੇ ਵਿੱਚ ਪਹਿਲੇ ਪਾਣੀ ਹੈ ਨਾ, ਉਹਨੂੰ ਸੁਕਾਉਣਾ ਹੈ। ਵੈਸੇ ਤਾਂ ਸਾਡੇ ਡਰਾਈ ਹੈ, ਪਹਿਲੇ ਤੋਂ ਹੀ ਡਰਾਈ ਹੈਗੀਆਂ ਨੇ।
ਇਹ ਇੱਕ ਕਿਲੋ ਦੇ ਕਰੀਬ ਸਾਡੀਆਂ ਗਾਜਰਾਂ ਨੇ ਜਿਹੜੀਆਂ ਕੱਦੂਕਸ ਕੀਤੀਆਂ ਹੋਈਆਂ।
ਅਗਰ ਪਾਣੀ ਹੋਇਆ ਤਾਂ ਸੁੱਕ ਜਾਏਗਾ, ਫਿਰ ਉਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਘਿਓ।
ਘਿਓ ਇਹਦੇ 'ਚ ਕਿਹੜਾ ਪਾਉਣਾ ਵਾ, ਡਾਲਡਾ ਜਾਂ ਦੇਸੀ
ਜੋ ਪਸੰਦ ਹੋਵੇ ਤੁਸੀਂ ਜਿਸ ਤਰ੍ਹਾਂ ਨਾਲ।
ਘਿਓ? ਤੁਸੀਂ ਆਪਣੀ ਮਰਜ਼ੀ ਨਾਲ ਕੋਈ ਵੀ ਯੂਜ਼ ਕਰ ਸਕਦੇ ਹੋ।
ਅਸੀਂ ਨਹੀਂ ਦੇਸੀ ਘਿਓ ਖਾਂਦੇ ਜ਼ਿਆਦਾ, ਸਾਨੂੰ ਪਸੰਦ ਨਹੀਂ।
ਠੀਕ ਆ, ਅਸੀਂ ਫਿਰ ਦੂਜਾ ਡਾਲਡਾ ਪਾ ਲੈਂਦੇ ਹਾਂ। ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਅਸੀਂ ਕੁਛ ਨਹੀਂ ਅਜੇ ਪਾਇਆ ਤੇ ਸਿਰਫ ਅਸੀਂ ਗਾਜਰਾਂ ਦਾ ਪਾਣੀ ਸੁਕਾ ਰਹੇ ਹਾਂ।
ਅਗਰ ਪਾਣੀ ਇਹ ਅਸੀਂ ਬਣਾਵਾਂਗੇ ਬਿਨਾਂ ਦੁੱਧ ਤੋਂ। ਜ਼ਿਆਦਾਤਰ ਦੇਖਿਆ ਜਾਂਦਾ ਨਾ ਘਰਾਂ ਦੇ ਵਿੱਚ ਕਿ ਦੁੱਧ ਪਾਉਂਦੇ ਨੇ, ਕੁੱਕਰ 'ਚ ਬਣਾਉਂਦੇ ਨੇ, ਉਹ ਥੋੜ੍ਹਾ ਟੇਸਟ ਦਾ ਫਰਕ। ਇਹ ਬਿਲਕੁਲ ਸੇਮ ਮਾਰਕੀਟ ਵਰਗਾ ਬਣ ਜਾਏਗਾ ਜਿਸ ਸਟਾਈਲ ਨਾਲ ਅਸੀਂ ਬਣਾਵਾਂਗੇ ਨਾ, ਜਿਸ ਤਰੀਕੇ ਨਾਲ ਇਹਦੇ ਨਾਲ ਐ ਬਿਲਕੁਲ ਸੇਮ ਇੱਦਾਂ ਲੱਗੇਗਾ ਕਿ ਮਾਰਕੀਟ ਤੋਂ ਹੀ ਲੈ ਕੇ ਖਾ ਖਾ ਰਹੇ ਹਾਂ।
ਗਾਜਰਾਂ ਦੇ ਜੋ ਵੀ ਐਕਸਟਰਾ ਪਾਣੀ ਸੀਗਾ ਉਹ ਸੁੱਕ ਗਿਆ ਵਾ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਘਿਓ। ਅਸੀਂ ਡਾਲਡਾ ਘਿਓ ਦਾ ਯੂਜ਼ ਕਰ ਰਹੇ ਹਾਂ, ਤੁਸੀਂ ਦੇਸੀ ਘਿਓ ਵੀ ਪਾ ਸਕਦੇ ਹੋ।
ਸਰਦੀਆਂ ਦੇ ਵਿੱਚ ਘਿਓ ਵੀ ਜੰਮ ਜਾਂਦਾ, ਤੋੜ ਤੋੜ ਕੇ ਨਿ- ਕੱਢਣਾ ਪੈ ਰਿਹਾ ਸਾਨੂੰ। ਜ਼ਿਆਦਾ ਨਾ ਪਾਓ। ਚਮਕ ਆ ਗਈ ਘਿਓ ਪਾਉਣ ਨਾਲ।
ਹਮ ਇਹ ਨਾ ਘਿਓ ਦੇ ਵਿੱਚ ਜਿੰਨੇ ਜ਼ਿਆਦਾ ਭੁੱਜੇਗਾ, ਓਨੀ ਜਲਦੀ ਬਣੇਗਾ।
ਇਹ ਸਭ ਤੋਂ ਸੌਖਾ ਤਰੀਕਾ ਨਾ, ਹੈ ਨਾ?
ਹਾਂ, ਬਿਲਕੁਲ ਸੌਖਾ ਤਰੀਕਾ।
ਬਿਲਕੁਲ ਸੌਖਾ ਤਰੀਕਾ ਵਾ, ਮਤਲਬ ਨਾ ਦੁੱਧ ਯੂਜ਼ ਕਰਨਾ ਇਹਦੇ 'ਚ ਤੇ ਨਾ ਹੀ ਕੁੱਕਰ ਦਾ ਯੂਜ਼, ਖੁੱਲ੍ਹੇ ਬਰਤਨ ਦੇ ਵਿੱਚ ਬਣ ਜਾਂਦਾ ਈਜ਼ੀਲੀ।
ਫਲੇਮ ਨੂੰ ਮੀਡੀਅਮ ਰੱਖਣਾ ਤੁਸੀਂ, ਫਲੇਮ ਜ਼ਿਆਦਾ ਹਾਈ ਨਹੀਂ ਹੋਣੀ ਚਾਹੀਦੀ, ਕਿਉਂਕਿ ਅਗਰ ਫਲੇਮ ਜ਼ਿਆਦਾ ਹਾਈ ਹੋਏਗੀ ਫਿਰ ਇਹ ਨਾ ਮਤਲਬ ਥੱਲੇ ਲੱਗਣਾ ਸ਼ੁਰੂ ਹੋ ਜਾਏਗਾ। ਤੇ ਇਹਨੂੰ ਨਾਲ ਦੇ ਨਾਲ ਹਿਲਾਉਂਦੇ ਰਹਿਣਾ ਆ ਕਿ ਜਲੇ ਨਾ ਜ਼ਿਆਦਾ।
ਮਤਲਬ ਥੱਲੇ ਨਾ ਲੱਗੇ।
ਹੂੰ।
ਇਹਨੂੰ ਨਾਲ ਦੇ ਨਾਲ ਚਲਾਉਂਦੇ ਜ਼ਰੂਰ ਜਾਣਾ ਵਾ, ਕਿਉਂਕਿ ਥੱਲੇ ਲੱਗਣ ਦਾ ਡਰ ਹੁੰਦਾ ਵਾ, ਤੇ ਇਸ ਕਰਕੇ ਥੋੜ੍ਹੀ ਜਿਹੀ ਮਿਹਨਤ ਤਾਂ ਕਰਨੀ ਪੈਣੀ।
ਬਸ ਜਦੋਂ ਭੁੱਜ ਜਾਵੇ, ਇਹਨੇ ਘਿਓ ਛੱਡਣਾ ਸ਼ੁਰੂ ਕਰ ਦੇਣਾ ਆ ਤੇ ਸਮਝ ਲੈਣਾ ਕਿ ਪੱਕ ਗਿਆ ਵਾ। ਉਨੀ ਦੇਰ ਹਿਲਾਉਣਾ ਆ ਜਿੰਨੀ ਦੇਰ ਮਤਲਬ ਘਿਓ ਨਾ ਛੱਡੇ।
ਉਹਨੂੰ ਤਿੰਨ ਚਾਰ ਮਿੰਟ ਹੋਏ ਜੇ ਪਕਾਉਂਦੇ ਨੂੰ।
ਹੂੰ, ਬਸ ਛੱਡ ਦੇਣਾ ਉਹਨੇ ਹੋਰ ਦੋ ਤਿੰਨ ਮਿੰਟ ਤੱਕ ਘਿਓ।
ਇਸ ਹਿਸਾਬ ਨਾਲ ਦਸ ਮਿੰਟ 'ਚ ਤਿਆਰ ਹੋ ਗਿਆ ਗਜਰੇਲਾ।
ਇਹ ਨਾ ਡਰਾਈ ਸੀਗਾ ਨਾ, ਇਹ ਚ ਪਾਣੀ ਘੱਟ ਸੀਗਾ ਕਿਉਂਕਿ ਅਸੀਂ ਪਹਿਲੇ ਤੋਂ ਹੀ।
ਕਿਉਂਕਿ ਫਰਕ ਤਾਂ ਪੈ ਗਿਆ ਕਿ ਅਸੀਂ ਮਤਲਬ ਗਾਜਰਾਂ ਨੂੰ ਪਹਿਲੇ ਹੀ ਕੱਦੂਕਸ ਕਰਕੇ ਰੱਖਿਆ ਸੀਗਾ।
ਹਾਂ, ਅਗਰ ਅਸੀਂ ਤਾਜ਼ੀਆਂ ਨੂੰ ਕੱਦੂਕਸ ਕਰਦੇ ਤਾਂ ਫਿਰ ਪਾਣੀ ਜ਼ਿਆਦਾ ਹੋਣਾ ਸੀਗਾ ਇਹਦੇ ਵਿੱਚ ਤੇ ਸੁਕਾਉਣ ਤੇ ਟਾਈਮ ਲੱਗਣਾ ਸੀਗਾ।
ਪਾਣੀ ਪਾਣੀ ਦਾ ਕਾਫੀ ਨਿਕਲ ਗਿਆ ਸੀ।
ਹਾਂ, ਤੇ ਪਾਣੀ ਸੁਕਾਉਣ ਦੇ ਟਾਈਮ ਲੱਗਣਾ ਸੀ ਤੇ ਫਿਰ ਉਹਨੂੰ ਗਜਰੇਲੇ ਨੂੰ ਬਣਨ ਤੇ ਟਾਈਮ ਲੱਗਣਾ। ਮੈਂ ਤਾਂ ਇਹੋ ਕਹਿੰਦੀ ਹਾਂ ਕਿ ਇੱਕ ਦਿਨ ਪਹਿਲੇ ਹੀ ਕੱਦੂਕਸ ਕਰਕੇ ਰੱਖ ਲਓ ਅਗਰ ਤੁਸੀਂ ਬਣਾਉਣਾ ਆ ਤੇ, ਕਿਉਂਕਿ ਪਾਣੀ ਸੁਕਾਉਣ ਤੇ ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ।
ਇਹ ਵੀ ਤਰੀਕਾ ਵਧੀਆ ਵੈਸੇ ਨਾ,
ਹਮ ਇੱਕ ਦਿਨ ਪਹਿਲੇ ਕੱਦੂਕਸ ਕਰਕੇ ਰੱਖੋ ਤੇ ਨੈਕਸਟ ਡੇ ਤੁਸੀਂ ਬਣਾ ਲਓ।
ਗਾਜਰਾਂ ਡਰਾਈ ਹੋਏ ਨੂੰ।
ਹਾਂ।
ਪੱਕਣਾ ਸ਼ੁਰੂ ਹੋ ਗਿਆ, ਕਿਉਂਕਿ ਪਾਣੀ ਤਾਂ ਪਹਿਲੇ ਨਿਕਲ ਗਿਆ ਸਾਰਾ ਨਾ।
ਹਮ।
ਇਧਰ ਫੇਰ ਵਲੌਗ ਲੱਗਾ ਹੋਇਆ ਵਾ, ਜਸ ਵਲੌਗਸ। ਤਾਂ ਮੈਨੂੰ ਤਾਂ ਬਹੁਤ ਵਧੀਆ ਲੱਗਦੇ ਨੇ ਜਿੱਦਾਂ ਦਾ ਇਹਨਾਂ ਦਾ ਖਾਣਾ ਪੀਣਾ ਵਾ, ਮੋਟਰ ਦੇ ਉੱਤੇ ਬਹਿਣਾ ਤੇ ਬਹੁਤ ਵਧੀਆ ਲੱਗਦਾ ਸਾਨੂੰ। ਅਸੀਂ ਰਾਤ ਦਾ ਜਦੋਂ ਖਾਣਾ ਖਾਣਾ ਹੋਵੇ ਤਾਂ ਅਸੀਂ ਵਲੌਗ ਲਗਾ ਕੇ ਫਿਰ ਖਾਣਾ ਖਾਂਦੇ ਹਾਂ।
ਪਕਾਉਣ ਤੇ ਟਾਈਮ ਲੱਗ ਰਿਹਾ।
ਇਹਦੇ ਵਿੱਚ ਜੇ ਤੁਸੀਂ ਘਿਓ ਜ਼ਿਆਦਾ ਪਾਓਗੇ ਤੇ ਜ਼ਿਆਦਾ ਵਧੀਆ ਰਹੇਗਾ, ਕਿਉਂਕਿ ਚੰਗੀ ਤਰ੍ਹਾਂ ਪੱਕ ਜਾਏਗਾ। ਮਤਲਬ ਗਾਜਰਾਂ ਉਹ ਹੁਣ ਪੱਕਣਾ ਸ਼ੁਰੂ ਹੋ ਗਿਆ ਨਾ, ਮੈਂ ਦੁਬਾਰਾ ਐਡ ਕੀਤਾ ਥੋੜਾ ਘਿਓ ਇਹਦੇ ਵਿੱਚ।
ਵੈਸੇ ਘਿਓ ਛੱਡ ਦਿੱਤਾ ਉਹਨੇ ਹੁਣ, ਘਿਓ ਹੋਰ ਪਾਇਆ ਸੀਗਾ। ਤੇ ਹੁਣ ਅਸੀਂ ਇਹਦੇ 'ਚ ਕਰਾਂਗੇ ਖੰਡ ਐਡ। ਤੇ ਇਹ ਇੱਕ ਕਿਲੋ ਗਾਜਰਾਂ ਸੀਗੀਆਂ, ਉਹਦੇ ਵਾਸਤੇ ਅਸੀਂ ਇੱਕ ਕਟੋਰੀ, ਇੱਕ ਕਟੋਰੀ ਤੋਂ ਥੋੜ੍ਹੀ ਜਿਹੀ ਘੱਟ ਖੰਡ ਲਈ ਹੈ, ਕਿਉਂਕਿ ਅਸੀਂ ਮਿੱਠਾ ਥੋੜ੍ਹਾ ਘੱਟ ਖਾਂਦੇ ਹਾਂ। ਤੇ ਮਿੱਠਾ ਤੁਸੀਂ ਆਪਣੇ ਸਵਾਦ ਅਨੁਸਾਰ ਵੀ ਪਾ ਸਕਦੇ ਹੋ, ਵੱਧ ਘੱਟ ਕਰ ਸਕਦੇ ਹੋ। ਤਾਂ ਹੁਣ ਇਹਨੂੰ ਗਾਜਰਾਂ ਦੇ ਨਾਲ ਹੀ ਅਸੀਂ ਚੰਗੀ ਤਰ੍ਹਾਂ ਮਿਕਸ ਕਰਕੇ ਭੁੰਨਾਂਗੇ ਅਜੇ ਗਾਜਰਾਂ ਨੂੰ, ਕਿਉਂਕਿ ਖੰਡ ਨੇ ਆਪਣਾ ਪਾਣੀ ਵਿੱਚ ਛੱਡਣਾ ਹੁੰਦਾ ਨਾ।
ਖੰਡ ਤੁਸੀਂ ਪਹਿਲੇ ਵੀ ਪਾ ਸਕਦੇ ਹੋ, ਜਦੋਂ ਸਭ ਤੋਂ ਪਹਿਲੇ ਗਾਜਰਾਂ ਪਾਉਂਦੇ ਉਹਦੇ ਨਾਲ ਖੰਡ ਵੀ ਪਹਿਲੇ ਵੀ ਨਾਲ ਹੀ ਪਾ ਸਕਦੇ ਹੋ।
ਹੁਣ ਇਹਨੂੰ ਫੇਰ ਭੁੰਨਣਾ ਪੈਣਾ।
ਪੰਜ ਮਿੰਟ ਲੱਗਣੇ ਨਾ ਫਿਰ ਹਲਵਾਈਆਂ ਕੋਲੋਂ।
ਵੇਖ ਲਓ ਹੁਣ ਕਲਰ ਇਹਦਾ ਚੇਂਜ ਹੋ ਚੁੱਕਿਆ ਬਿਲਕੁਲ। ਹੁਣ ਖੰਡ ਵੀ ਸਾਰੀ ਮੈਲਟ ਹੋ ਗਈ ਨਾ, ਖੰਡ ਵੀ ਚੰਗੀ ਤਰ੍ਹਾਂ।
ਹਮ ਚਾਸ਼ਨੀ ਦਾ ਰੰਗ ਚੜ ਗਿਆ ਹੈ।
ਵੈਸੇ ਤੁਹਾਨੂੰ ਚੇਤਾ ਭੁੱਲ ਗਿਆ ਸੀ,
ਨਹੀਂ ਨਹੀਂ, ਵੈਸੇ ਲਾਸਟ
ਤੁਸੀਂ ਕਹਿ ਰਹੇ ਨਾ ਪਹਿਲੇ ਵੀ ਪਾ ਸਕਦੇ, ਮੈਂ ਸ਼ਾਇਦ ਤੁਹਾਨੂੰ ਯਾਦ ਭੁੱਲ ਗਿਆ ਹੋਵੇ।
ਨਹੀਂ, ਮੈਂ ਕਿਹਾ ਪਹਿਲੇ ਵੀ ਅਸੀਂ ਐਡ ਕਰ ਸਕਦੇ ਹਾਂ, ਜਦੋਂ ਅਸੀਂ ਗਾਜਰਾਂ ਦਾ ਪਾਣੀ ਸੁਕਾਈਦਾ ਨਾ, ਉਹਦੇ ਨਾਲ ਹੀ ਜਿੰਨੀ ਦੇਰ ਗਾਜਰਾਂ ਭੁੰਨਣੀਆਂ ਉਨੀ ਦੇਰ ਗਜਰੇਲਾ ਜਿੰਨੀ ਦੇਰ ਭੁੱਜਦਾ ਹੋਵੇ ਉਦੋਂ ਨਾਲ ਹੀ ਪਾ ਸਕਦੇ ਹਾਂ। ਮੈਂ ਲਾਸਟ ਤੇ ਪਾਤੀ ਹੈ।
ਹੁਣ ਅਸੀਂ ਗੈਸ ਦੀ ਫਲੇਮ ਕਰ ਦਿੱਤੀ ਹੈ ਬਿਲਕੁਲ ਘੱਟ, ਤੇ ਢੱਕਣ ਲਗਾ ਕੇ ਇਹਨੂੰ ਥੋੜ੍ਹੀ ਦੇਰ ਲਈ ਪੱਕਣ ਲਈ ਰੱਖਾਂਗੇ ਤਾਂ ਜੋ ਗਾਜਰਾਂ ਚੰਗੀ ਤਰ੍ਹਾਂ ਪੱਕ ਜਾਣ।
ਨਾਲ ਨਾਲ ਚੈੱਕ ਕਰਦੇ ਰਹਿਣਾ।
ਨਾਲ ਨਾਲ ਚੈੱਕ ਕਰਦੇ ਰਵਾਂਗੇ, ਕਿਉਂਕਿ ਸਾਡਾ ਪੈਨ ਜਿਹੜਾ ਨੋਨ ਸਟਿਕ ਨਹੀਂ ਹੈਗਾ ਤੇ ਥੱਲੇ ਵੀ ਗਾਜਰਾਂ ਲੱਗ ਸਕਦੀਆਂ। ਪੰਜ ਮਿੰਟ ਹੋ ਗਏ ਆ ਸਾਨੂੰ, ਤੇ ਹੁਣ ਅਸੀਂ ਚੈੱਕ ਕਰ ਲਈਏ ਇੱਕ ਵਾਰੀ।
ਹੋ ਹੀ ਗਿਆ ਰੈਡੀ।
ਇੱਕ ਵਾਰੀ ਚੈੱਕ ਕਰ ਲਓ, ਗਾਜਰਾਂ ਪੱਕ ਗਈਆਂ,
ਪੱਕ ਗਈਆਂ ਨੇ।
ਪੱਕ ਗਈਆਂ, ਹੋਰ ਲੋੜ ਹੈਗੀ?
ਹਮ ਨਹੀਂ,
ਲਓ ਜੀ, ਫਾਈਨਲੀ ਗਜਰੇਲਾ ਹੋ ਗਿਆ ਸਾਡਾ ਰੈਡੀ। ਲਾਸਟ ਹੁਣ ਅਸੀਂ ਇਹਦੇ 'ਚ ਐਡ ਕਰਾਂਗੇ ਖੋਇਆ ਤੇ ਡਰਾਈ ਫਰੂਟ। ਡਰਾਈ ਫਰੂਟ ਤੁਸੀਂ ਆਪਣੀ ਮਨਪਸੰਦ ਦੀ ਕੋਈ ਵੀ ਪਾ ਸਕਦੇ ਹੋ। ਤੇ ਸਾਡੇ ਕੋਲ ਇਸ ਵੇਲੇ ਅਵੇਲੇਬਲ ਨੇ ਕਾਜੂ। ਵੈਸੇ ਮੈਂ ਬਦਾਮ ਵੀ ਲਿਆਂਦੇ ਸੀ, ਬਦਾਮ ਸਾਰੇ ਪਹਿਲੇ ਖਾ ਲਏ ਸੀ। ਤੇ ਹੁਣ ਕਾਜੂ ਅਸੀਂ ਚੌਪ ਕੀਤੇ ਹੋਏ ਨੇ, ਕਾਜੂ ਐਡ ਕਰਾਂਗੇ।
ਬਾਕੀ ਬਾਅਦ ਚ।
ਤੁਸੀਂ ਵੀ ਸਾਰੇ ਇਸ ਤਰ੍ਹਾਂ ਟਰਾਈ ਜ਼ਰੂਰ ਕਰਨਾ। ਇਹ ਬਿਲਕੁਲ ਸੇਮ ਮਾਰਕੀਟ ਵਾਲਾ ਗਜਰੇਲਾ ਜਿਹੜਾ ਅਸੀਂ ਘਰ 'ਚ ਬਣਾ ਸਕਦੇ ਹਾਂ ਤੇ ਇਹਦੇ ਵਿੱਚ ਆਪਾਂ ਦੁੱਧ ਬਿਲਕੁਲ ਵੀ ਨਹੀਂ ਐਡ ਕਰਨਾ। ਬਿਲਕੁਲ ਇਹ ਜਿਹੜਾ ਟੇਸਟ ਹੈਗਾ ਮਾਰਕੀਟ ਵਾਲਾ ਹੀ ਆਵੇਗਾ।
ਲਓ ਜੀ, ਗਜਰੇਲਾ ਹੋ ਗਿਆ ਸਾਡਾ ਰੈਡੀ। ਹੁਣ ਅਸੀਂ ਇਹਨੂੰ ਪਲੇਟ 'ਚ ਕੱਢਾਂਗੇ ਤੇ ਖਾਵਾਂਗੇ। ਮੂੰਹ 'ਚ ਆ ਰਿਹਾ ਹੁਣ ਪਾਣੀ। ਬਿਲਕੁਲ ਬਾਜ਼ਾਰ ਵਰਗਾ ਬਣਿਆ। ਇਹਦੇ ਵਿੱਚ ਅਸੀਂ ਹਰੀ ਇਲਾਚੀ ਵੀ ਪਾ ਸਕਦੇ ਹਾਂ ਵੈਸੇ, ਹੈ ਨਾ, ਪਰ ਅਸੀਂ ਪਾਈ ਨਹੀਂ ਆ। ਤੁਸੀਂ ਹਰੀ ਇਲਾਚੀ ਵੀ ਪਾ ਸਕਦੇ ਹੋ। ਲਾਸਟ ਤੇ ਖੋਇਆ ਤੇ ਕਾਜੂ। ਇਹ ਸੀਗੀ ਜੀ ਸਾਡੀ ਗਾਜਰ ਦੇ ਗਜਰੇਲੇ ਦੀ ਸਿੰਪਲ ਜੀ ਰੈਸਿਪੀ ਤੇ ਉਮੀਦ ਕਰਦੇ ਹਾਂ ਤੁਹਾਨੂੰ ਵਧੀਆ ਲੱਗੀ ਹੋਏਗੀ। ਜੇ ਰੈਸਿਪੀ ਵਧੀਆ ਲੱਗੀ ਆ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਔਰ ਜੋ ਸਾਡੇ ਚੈਨਲ ਤੇ ਨਵੇਂ ਨੇ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤਾਂ ਜੋ ਆਉਣ ਵਾਲੀਆਂ ਸਾਰੀਆਂ ਰੈਸਿਪੀਜ਼ ਦੀ ਵੀਡੀਓ ਤੁਹਾਡੇ ਤੱਕ ਤੁਹਾਨੂੰ ਜਲਦੀ ਪਹੁੰਚ ਸਕਣ, ਹਾਂ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਚਲੋ ਮਿਲਦੇ ਹਾਂ ਇੱਕ ਨਵੀਂ ਰੈਸਿਪੀ ਦੇ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਟੇਕ ਕੇਅਰ, ਬਾਏ ਬਾਏ।